ਸਰ, ਸਾਨੂੰ ਤਾਂ ਕਿ ਫਾਇਰ ਬ੍ਰਿਗੇਡ 'ਚ ਫੋਨ ਆਇਆ ਸੀ ਤੇ ਮਤਲਬ ਕਿ ਦਸ ਦਸ ਕੁ ਮਿੰਟ ਲੱਗੇ ਸਾਨੂੰ ਇੱਥੇ ਵੱਧ ਤੋਂ ਵੱਧ ਆਉਂਦੇ, ਟ੍ਰੈਫਿਕ ਜਾਮ ਸੀ ਥੋੜ੍ਹਾ ਜਿਹਾ ਰਾਹ 'ਚ ਤੇ ਦਸ ਕੁ ਮਿੰਟ ਲੱਗੇ ਆ ਸਾਨੂੰ, ਪੰਜ ਦਸ ਮਿੰਟ ਹੀ ਅੱਗ ਬੁਝਾਉਣ 'ਚ।
ਕੀ ਗੱਲ ਪਤਾ ਹੀ ਸਰ, ਇੱਥੇ ਜਦੋਂ ਤੁਸੀਂ ਆਏ ਹੋ ਕਿ- ਕਿੰਨਾ ਅੱਗ ਲੱਗੀ?
ਅੱਗ ਕਾਫੀ ਜ਼ਿਆਦਾ ਸੀ, ਪਰ ਸਾਨੂੰ ਇਹ ਪਤਾ ਨਹੀਂ ਕਿੱਦਾਂ ਲੱਗੀ, ਪਰ ਆਣ ਕੇ ਇਹ ਕੋਈ ਇਹਨਾਂ ਦੇ ਸਰ- ਚੀਜ਼ ਕੋਈ ਸਰਕਟ ਹੋਈ ਹੈ, ਫਿਰ ਆਉਂਦੇ ਹੀ ਸਾਨੂੰ ਅੱਗ ਜਿਹੜਾ ਮਤਲਬ ਕੰਟਰੋਲ ਕਰ ਲਈ ਉਹ ਮੌਕੇ ਤੇ ਆਣ ਕੇ।
ਤਾਰ ਹੀ ਸਰਕਟ ਹੋਇਆ ਵਾ।
ਤੁਹਾਡੇ ਆਉਣ ਤੋਂ ਪਹਿਲੇ ਨੁਕਸਾਨ ਜਿਹੜਾ ਹੋਇਆ ਹੋ ਗਿਆ ਦਾ?
ਨਹੀਂ, ਨੁਕਸਾਨ ਕੋਈ ਨਹੀਂ ਜੀ, ਆਂਦੇ ਆਏ ਅਸੀਂ ਆ ਗਏ ਹਾਂ ਮੌਕੇ ਤੇ, ਆਣ ਕੇ ਕਾਬੂ ਕਰ ਲਿਆ, ਨੁਕਸਾਨ ਕੋਈ ਨਹੀਂ ਜੀ।
ਕੱਪੜੇ ਕੁੱਪੜੇ ਸੜੇ ਆ?
ਨਹੀਂ ਨਹੀਂ, ਕੁਝ ਨਹੀਂ, ਕੱਪੜੇ ਸਭ ਕੁਝ ਬਚਾਅ ਵਾ ਜੀ। ਥੋੜ੍ਹਾ ਜਿਹਾ ਉਹ ਜਨਮ ਵਾਲਾ ਦਾ ਥੋੜ੍ਹਾ ਜਿਹਾ ਪਿਆ ਸੀ, ਉਹ ਮਤਲਬ ਕਣਕ ਕੁਣਕ ਥੋੜ੍ਹਾ ਬਚਾ, ਦਾਣਾ ਦੂਣਾ ਬਚਾ, ਬਾਕੀ ਸਭ ਬਚਾ ਹੀ ਹੈ।
normal ਜਿਹਾ ਹੀ। ਦਾਣਾ ਸੀ।
ਕਿੰਨੇ ਕੁ ਮਿੰਟ ਤੱਕ ਜਿਹੜੀ ਫਾਇਰ ਬ੍ਰਿਗੇਡ ਪਹੁੰਚ ਗਈ ਜੀ?
ਵੱਧ ਤੋਂ ਵੱਧ ਪੰਜ ਸੱਤ ਮਿੰਟ ਜੀ, ਪੰਜ ਸੱਤ ਮਿੰਟ 'ਚ ਅਸੀਂ ਪਹੁੰਚ ਗਏ।
ਉਹ ਵੀ ਟ੍ਰੈਫਿਕ ਹੁੰਦੀ ਹੈ ਰਸਤੇ ਵਿੱਚ, ਤਾਂ ਟਾਈਮ ਲੱਗਾ।
ਅੱਗ ਬੁਝਾਉਣ ਨੂੰ ਕਿੰਨਾ ਟਾਈਮ ਲੱਗਿਆ?
ਅੱਗ ਬੁਝਾਉਣ ਵੱਧ ਤੋਂ ਵੱਧ ਦਸ ਮਿੰਟ ਨਹੀਂ ਲੱਗੇ ਜੀ।
ਠੀਕ ਹੈ, ਉਹ ਨਾਰਮਲ ਹੈ?
ਹਾਂਜੀ, ਸਭ ਕੁਝ ਠੀਕ ਹੈ ਜੀ, ਓਕੇ ਜੀ, ਸਭ ਕੁਝ ਠੀਕ ਹੈ, ਓਕੇ।
ਦੇ ਵਿੱਚ ਸੀ ਤੇ ਮੈਨੂੰ ਅੱਧੀ ਕੋਈ ਸਪਾਰ ਭਾਈ ਦਾ ਫੋਨ ਆਇਆ, ਕਹਿੰਦੇ ਖੰਨਾ ਜੀ, ਫਾਇਰ ਗੇਟ ਨੂੰ ਜਲਦੀ ਸੂਚਨਾ ਕੀਤੀ ਜਾਵੇ। ਮੈਂ ਫਾਇਰ ਗੇਟ ਵੱਲ ਨੂੰ ਗਿਆ, ਮੈਂ ਤੇ ਜਲਦੀ ਇਹ ਕਹਿੰਦੇ ਕਿੱਥੇ ਜਾਣਾ ਸੀ? ਮੈਂ ਰਾਮਚੰਦਰ ਕਲੋਨੀ ਵਿੱਚ ਅੱਗ ਲੱਗੀ ਹੈ। ਕਹਿੰਦੇ ਕਿੰਨਾ? ਮੈਂ ਮੇਰੀ ਦੀਦੀ ਮੇਰੀ ਦੀਦੀ ਲੱਗਦੇ ਆ ਤੇ ਮੈਂ ਜਲਦੀ ਆਓ। ਉਹ- ਉਹਨਾਂ ਨੇ ਉਸੇ ਗੱਡੀ ਸਟਾਰਟ ਕਰਕੇ ਉਸੇ ਇੱਥੇ ਪਹੁੰਚਣ ਦੀ ਕਿਰਪਾ ਇਹਨਾਂ ਨੇ ਜੀ ਅਹ, ਦਸਾਂ ਮਿੰਟਾਂ 'ਚ ਅੱਗ ਬੁਝਾਈ ਹੈ।
ਕਿੰਨੀ ਦੇਰ ਚ ਅੱਗ ਬੁਝਾ ਲਈ ਹੈ?
ਇਹ ਭਾਜੀ ਵਿਨੋਦ ਕੁਮਾਰ ਦੇ ਘਰ ਅੱਗ ਲੱਗੀ ਸੀ ਤਾਂ ਅਸੀਂ ਭੱਜ ਕੇ ਆਏ ਸਾਰੇ ਜਾਣੇ ਤੇ ਸਭ ਤੋਂ ਪਹਿਲਾਂ ਤੇ ਅਸੀਂ ਲਾਈਟ ਵਾਲਿਆਂ ਨੂੰ ਫੋਨ ਕੀਤਾ ਵੀ ਲਾਈਟ ਬੰਦ ਕਰਨੀ ਆ, ਜਿਹਦੇ ਵਿੱਚ ਕਿ ਜਿਹੜਾ ਕੰਪਲੇਂਟ ਨੰਬਰ ਆ ਗੁਰਦਾਸਪੁਰ ਦਾ, ਉਹਦੇ ਵਿੱਚ ਘੱਟੋ ਘੱਟ ਅਸੀਂ ਪੰਜਾਹ ਜਣਿਆਂ ਨੇ ਫੋਨ ਕੀਤੇ, ਕਿਸੇ ਨੇ ਅੱਗੋਂ ਫੋਨ ਦਾ ਇੱਕ ਹੀ ਆਹ ਦੇਖੋ, ਆਹ ਕੰਪਲੇਂਟ ਨੰਬਰ ਆ ਜੀ, ਆਹ ਕੰਪਲੇਂਟ ਨੰਬਰ ਤੇ ਕਾਲ ਕਰ ਰਹੇ ਆ।
ਇਹ ਜਿਹੜਾ ਅਹ, ਬਿਜਲੀ ਬੋਰਡ ਦਾ ਪਾਵਰ
ਹਾਂਜੀ।
ਕਿਰਪਾ ਕਰਕੇ ਥੋੜੀ ਦੇਰ ਬਾਅਦ ਕੋਸ਼ਿਸ਼ ਕਰੋ।
ਕੋਸ਼ਿਸ਼ ਕਰੋ, ਮਤਲਬ ਜਦੋਂ ਲੋੜ ਆ ਕੋਸ਼ਿਸ਼ ਕਦੋਂ ਕਰਾਂਗੇ?
ਸੰਪਰਕ ਕਰਨਾ ਚਾਹੁੰਦੇ
ਲੋੜ ਤੁਹਾਨੂੰ ਐਮਰਜੈਂਸੀ ਨੰਬਰ ਦਾ ਮਤਲਬ ਹੁੰਦਾ ਵੀ ਚੌਵੀ ਘੰਟੇ ਐਟ ਏ ਟਾਈਮ ਤੁਹਾਨੂੰ ਉਹ ਨੰਬਰ ਚੱਲਣਾ ਚਾਹੀਦਾ। ਹੁਣ ਇਹ ਨੰਬਰ ਤੇ ਅਸੀਂ ਪੰਜਾਹ ਵਾਰੀ ਫੋਨ ਕਰ ਲਿਆ। ਇਹਦੇ ਬਾਅਦ ਨੰਬਰ ਤੇ ਅਸੀਂ ਫੋਨ ਕੀਤਾ ਜੀ ਨੌ ਸੌ ਬਾਰਾਂ ਤੇ। ਨੌ ਸੌ ਬਾਰਾਂ ਵਾਲਾ ਕਹਿੰਦਾ ਆ, ਭਾਈ ਨਾਲ ਜਿੰਨਾ ਗੱਲ ਹੋਈ ਆ, ਉਹ ਕਹਿ ਰਿਹਾ ਕਿ ਇਹ ਸਾਡਾ ਮਸਲਾ ਨਹੀਂਗਾ, ਤੁਸੀਂ ਜਾ ਕੇ ਜਈ ਸਾਹਿਬ ਨੂੰ ਜਾਂ ਆਈ ਸਾਹਿਬ ਨੂੰ ਉੱਥੇ ਮਿਲੋ। ਮੈਂ ਉਹਨਾਂ ਨੂੰ ਇਹ ਕਿਹਾ ਕਿ ਭਾਜੀ, ਅਗਰ ਇੱਥੋਂ ਅਸੀਂ ਜਾਂਦੇ ਹਾਂ ਉੱਥੋਂ ਤੱਕ ਸਾਨੂੰ ਪੰਦਰਾਂ ਤੋਂ ਵੀਹ ਮਿੰਟ ਲੱਗਦੇ ਆ, ਤਦ ਤੱਕ ਤਾਂ ਨੁਕਸਾਨ ਹੋ ਜਾਣਾ। ਐਮਰਜੈਂਸੀ ਨੰਬਰ ਦਾ ਮਤਲਬ ਹੁੰਦਾ ਕਿ ਤੁਹਾਨੂੰ ਐਟ ਏ ਟਾਈਮ ਉਸ ਚੀਜ਼ ਦੀ ਸੁਵਿਧਾ ਮਿਲੇ, ਕਮ ਸੇ ਕਮ ਅਸੀਂ ਲਾਈਟ ਬੰਦ ਕਰ ਦਈਏ, ਕਿਉਂਕਿ ਅਗਰ ਅਸੀਂ ਉੱਥੋਂ ਮੀਟਰ ਚੋਂ ਬੰਦ ਕਰਦੇ ਹਾਂ, ਲਾਈਟ ਬੰਦ ਕਰਦੇ ਹਾਂ ਪਿੱਛੋਂ, ਤੇ ਕੱਲ੍ਹ ਨੂੰ ਇਹ ਕਹਿਣਗੇ ਤੁਸੀਂ ਆਪਣੀ ਮਰਜ਼ੀ ਨਾਲ ਲਾਈਟ ਕਿੱਦਾਂ ਬੰਦ ਕਰ ਦਿੱਤੀ। ਤੇ ਇਸ ਕਰਕੇ ਇਹਨਾਂ ਨੂੰ ਫੋਨ ਕਰ ਰਹੇ ਸੀ ਕਿ ਇੱਥੋਂ ਸਾਡੇ ਲਾਗੇ ਹੀ ਟਰਾਂਸਫਾਰਮਰ ਆ, ਕੀ ਅਸੀਂ ਉਹਦਾ ਕੱਟ ਦਈਏ? ਲੇਕਿਨ ਕੋਈ ਵੀ ਰਿਸਪੌਂਸ ਸਾਨੂੰ ਨਹੀਂ ਮਿਲਿਆ। ਉਹਦੇ ਬਾਅਦ ਅਸੀਂ ਆਪਣੇ ਐਮਸੀ ਨੂੰ ਵੀ ਫੋਨ ਕੀਤਾ ਜੀ। ਠੀਕ ਆ ਜੀ, ਅਸੀਂ ਆਪਣੇ ਐਮਸੀ ਨੂੰ ਵੀ ਫੋਨ ਕੀਤਾ ਜੀ ਤਿੰਨ ਚਾਰ ਵਾਰੀ ਤੇ ਉਹਨਾਂ ਵੱਲੋਂ ਵੀ ਸਾਨੂੰ ਕੋਈ ਰਿਪਲਾਈ ਨਹੀਂ ਮਿਲਿਆ।
ਬਿਜਲੀ ਬੋਰਡ ਵਾਲਿਆਂ ਨੂੰ ਕਿੰਨੇ ਜਣਿਆਂ ਨੇ ਫੋਨ ਕੀਤਾ?
ਘੱਟੋ ਘੱਟ ਸਾਰਾ ਮੁਹੱਲੇ ਵਿੱਚੋਂ ਪੰਜ ਵੀਹ ਪੱਚੀ ਜਣੇ ਫੋਨ ਕੀਤਾ ਸਰ।
ਤੇ ਕੀ ਚਾਹੀਦਾ, ਕੀ ਮੰਗ ਕਰਦੇ ਹੋ ਤੁਸੀਂ?
ਸਰ, ਮੰਗ ਕਾਹਦੀ? ਐਮਰਜੈਂਸੀ ਸੇਵਾਵਾਂ ਨੇ, ਐਮਰਜੈਂਸੀ ਸੇਵਾਵਾਂ ਤਾਂ ਚੌਵੀ ਘੰਟੇ ਚਾਲੂ ਹੋਣੀ ਚਾਹੀਦੀਆਂ। ਮੰਗ ਉਹਨਾਂ ਨੇ ਕਾਹਦੀ ਕਰਨੀ ਹੈ? ਐਮਰਜੈਂਸੀ ਸੇਵਾਵਾਂ ਦਾ ਮਤਲਬ ਚੌਵੀ ਘੰਟੇ ਚਾਲੂ, ਕੋਈ ਐਸੀ ਐਮਰਜੈਂਸੀ ਰੋਜ਼ ਨਹੀਂ ਪੈਂਦੀ, ਐਮਰਜੈਂਸੀ ਇੱਕ ਵਾਰ ਪੈਂਦੀ ਹੈ। ਜਦੋਂ ਐਮਰਜੈਂਸੀ ਪਈ ਉਹ ਐਮਰਜੈਂਸੀ ਨਾਲ ਚੱਲੇ, ਫਿਰ ਐਮਰਜੈਂਸੀ ਨੰਬਰ ਕਾਹਦੇ ਲਈ ਦਿੱਤੇ ਇਹਨਾਂ ਨੇ? ਫਿਰ ਬੰਦ ਕਰ ਦਿੱਤੇ, ਇਹੋ ਕਹੋ ਵੀ ਉੱਥੇ ਆਓ, ਮੋਟਰਸਾਈਕਲ ਲੈ ਕੇ ਕੰਪਲੇਂਟ ਕਰੋ ਤੇ ਆ ਜਾਓ ਵਾਪਸ।
ਬਸ ਇਹੋ ਹੀ ਆ ਜੀ, ਕਮ ਸੇ ਕਮ ਐਮਰਜੈਂਸੀ ਨੰਬਰ ਚੱਲਣ। ਔਰ ਜਿੰਨੀਆਂ ਰਾਹ 'ਚ ਤਾਰਾਂ ਦਾ ਇੰਨਾ ਬੇੜਾ ਗਰਕ ਆ, ਹੁਣ ਇਹ ਗੱਡੀ ਆਈ ਆ, ਗੱਡੀ ਨੂੰ ਲੰਘਣ ਨੂੰ ਜਗ੍ਹਾ ਨਹੀਂ, ਸੈਂਟਰ ਵਿੱਚ ਪੋਲ ਨੇ ਬਿਜਲੀ ਦੇ। ਕੱਲ੍ਹ ਨੂੰ ਐਕਸੀਡੈਂਟ ਹੋ ਗਿਆ, ਕਿਸੇ ਦੀ ਕੋਈ ਮਿਰਗ ਹੋ ਗਈ, ਉਹਦੇ ਬਾਅਦ ਇਹ ਪ੍ਰਸ਼ਾਸਨ ਉਹ ਪੋਲ ਚੁੱਕ ਕੇ ਸਾਈਡ ਕਰੇਗਾ, ਤਦ ਤੱਕ ਇਹ ਪੋਲ ਸਾਈਡ ਨਹੀਂ ਕਰਨਗੇ।
ਫਾਇਰ ਬ੍ਰਿਗੇਡ ਦੇ ਕੰਮ ਤੋਂ ਸੰਤੁਸ਼ਟ ਹੋ?
ਬਿਲਕੁਲ ਭਾਜੀ, ਉਹ ਬਿਲਕੁਲ ਜਿੰਨਾ ਬਾਜ਼ਾਰ 'ਚ ਰਸ਼ ਆ, ਫਿਰ ਵੀ ਉਹ ਦਸ ਮਿੰਟ ਵਿੱਚ ਇੱਥੇ ਪਹੁੰਚ ਗਏ।
ਦਸਾਂ ਮਿੰਟ 'ਚ।
ਜਿੰਨਾ ਬਾਜ਼ਾਰ 'ਚ ਰਸ਼ ਆ ਜੀ।